ਸਤਿ ਸ਼੍ਰੀ ਅਕਾਲ ਦੋਸਤੋ, ਬਜ਼ੁਰਗ ਹੋਣ ਨਾਲ ਹੀ ਸਭ ਵਧੀਕੀਆਂ, ਗੁਨਾਹ ਮਾਫ ਹੋ ਜਾਂਦੇ ਨੇ? ਫਰੈਂਡਸ, ਪੜ੍ਹਨਾ ਜ਼ਰੂਰ, ਇਹ ਬਹੁਤ ਘਰਾਂ ਦੀ ਕਹਾਣੀ ਹੈ ਤੇ ਜ਼ਿਆਦਾਤਰ ਘਰਾਂ ਵਿੱਚ, ਹਰ ਘਰ ਵਿੱਚ ਤਾਂ ਨਹੀਂ, ਜ਼ਿਆਦਾਤਰ ਘਰਾਂ ਵਿੱਚ ਇਸ ਤਰ੍ਹਾਂ ਹੀ ਹੁੰਦਾ ਹੈ। ਇੱਕ ਗੱਲ ਦਾ ਜਵਾਬ ਜ਼ਰੂਰ ਦੇਣਾ ਕਿ ਬਜ਼ੁਰਗ ਹੋਣ ਨਾਲ ਹੀ ਸਭ ਵਧੀਕੀਆਂ, ਗੁਨਾਹ ਮਾਫ ਹੋ ਜਾਂਦੇ ਨੇ? ਨੂੰਹ ਪੁੱਤ ਲੱਖ ਚੰਗੇ ਹੋਣ, ਪਰ ਦੁਨੀਆ ਦੀ ਨਜ਼ਰ ਵਿੱਚ ਹਮੇਸ਼ਾ ਗਲਤ ਹੀ ਕਿਉਂ ਹੁੰਦੇ ਨੇ? ਨਵੀਂ ਵਿਆਹੀ ਦੁਲਹਨ ਹੁਣੇ-ਹੁਣੇ ਡੋਲੀ 'ਚ ਬੈਠੀ ਸੀ। ਵਿਦਾਇਗੀ ਵੇਲੇ ਬਾਬਲ ਦੇ ਗਲ ਲੱਗ ਜ਼ੋਰੋ-ਜ਼ੋਰ ਰੋਈ ਸੀ। ਮਾਹੌਲ ਸੋਗਵਾਰ ਹੋ ਗਿਆ ਸੀ। ਉਸਦਾ ਹਮਸਫ਼ਰ ਵੀ ਗ਼ਮਗੀਨ ਹੋ ਕੇ ਕਾਰ 'ਚ ਬੈਠ ਗਿਆ, ਇਸ ਡਰ ਨਾਲ ਕਿਤੇ ਉਸਦੇ ਅੱਥਰੂ ਵੀ ਡਿੱਗ ਨਾ ਪੈਣ। ਰੋਂਦੀ-ਰੋਂਦੀ ਉਸਦੇ ਭਰਾਵਾਂ ਨੇ ਸਹਾਰਾ ਦੇ ਕੇ ਉਸਨੂੰ ਡੋਲੀ 'ਚ ਬਿਠਾਇਆ। ਉਸਦਾ ਹਮਸਫ਼ਰ ਅਤਿਅੰਤ ਭਾਵੁਕ ਮਾਹੌਲ ਕਾਰਨ ਅਜੇ ਵੀ ਖਾਮੋਸ਼ ਸੀ। ਉਸਨੇ ਚੁੱਪਚਾਪ ਉਸਦਾ ਹੱਥ ਆਪਣੇ ਹੱਥ 'ਚ ਲਿਆ ਤੇ ਦੂਸਰਾ ਹੱਥ ਵੀ ਉੱਪਰ ਰੱਖ ਦਿੱਤਾ, ਜਿਵੇਂ ਖਾਮੋਸ਼ ਸ਼ਬਦਾਂ 'ਚ ਕਹਿ ਰਿਹਾ ਹੋਵੇ, ਚਿੰਤਾ ਨਾ ਕਰ, ਬਹੁਤ ਪਿਆਰ ਦੇਵਾਂਗਾ। ਉਸਨੂੰ ਵੀ ਆਪਣੇ ਹੋਣ ਵਾਲੇ ਹਮਸਫ਼ਰ 'ਤੇ ਵਿਸ਼ਵਾਸ ਸੀ। ਥੋੜ੍ਹੀ ਦੇਰ ਬਾਅਦ ਉਹ ਹੌਲੀ ਜਿਹੀ ਬੋਲੀ, ਕਿੰਨੀ ਕੁ ਦੂਰ ਹੈ ਆਪਣਾ ਘਰ? ਬਸ ਥੋੜ੍ਹੀ ਦੂਰ। ਇਹ ਕਹਿੰਦੇ ਹੋਏ ਉਸ ਆਪਣੀ ਦੁਲਹਨ ਵੱਲ ਵੇਖਿਆ। ਹੁਣ ਉਸ ਦੀਆਂ ਅੱਖਾਂ 'ਚ ਕਈ ਸੁਪਨੇ ਦਿਖਾਈ ਦਿੱਤੇ। ਉਸਨੇ ਜਲਦੀ ਨਾਲ ਨਜ਼ਰ ਪਰੇ ਕਰ ਲਈ। ਘਰ ਪਹੁੰਚਦਿਆਂ ਉਸਦੀ ਦੂਸਰੀ ਮਾਂ ਕੀ ਕਰੇਗੀ, ਸੋਚਣ ਲੱਗ ਪਿਆ। ਡੋਲੀ 'ਚੋਂ ਸੁਹਾਗ ਜੋੜੀ ਬਾਹਰ ਨਿਕਲੀ। ਮੁੰਡੇ ਨੇ ਪਹਿਲਾਂ ਆਪ ਕਾਰ ਤੋਂ ਬਾਹਰ ਆ ਕੇ ਤੇ ਫਿਰ ਦੁਲਹਨ ਵੱਲ ਹੱਥ ਵਧਾ ਕੇ ਉਸ ਨੂੰ ਸਹਾਰਾ ਦੇ ਕੇ ਜਿਉਂ ਹੀ ਬਾਹਰ ਕੱਢਿਆ, ਦੋਨਾਂ ਨੂੰ ਦੇਖ ਬਾਹਰ ਖੜ੍ਹੀ ਦੂਸਰੀ ਮਾਂ ਨੂੰ ਦੰਦਲ ਪੈ ਗਏ। ਪਾਣੀ ਕਿਹਨੇ ਵਾਰਨਾ ਸੀ, ਚਾਅ ਕਿਹਨੇ ਕਰਨੇ ਸੀ, ਮੁੰਡਾ ਦੁਲਹਨ ਨੂੰ ਆਪਣੇ ਕਮਰੇ ਵਿੱਚ ਲੈ ਗਿਆ, ਆ ਤੇਰੀ ਸੱਸ ਬਣ ਸ਼ਗਨ ਮਨਾਵਾਂ। ਉਸਨੂੰ ਅਹਿਸਾਸ ਸੀ ਦੂਸਰੀ ਮਾਂ ਕਾਰਨ ਮਾਹੌਲ ਕੁਝ ਜੁਦਾ ਹੋਵੇਗਾ, ਪਰ ਇਸ ਦਾ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਵੀ ਹੋ ਸਕਦਾ। ਪਰ ਸ਼ੁਕਰ ਹੈ ਉਸਦਾ ਸਾਥੀ ਉਸਦੇ ਨਾਲ ਸੀ ਤੇ ਉਸਦੇ ਆਸਰੇ ਉਹ ਜ਼ਿੰਦਗੀ ਕੱਟ ਸਕਦੀ ਸੀ। ਦੂਸਰਾ, ਉਹ ਜਾਣਦੀ ਸੀ ਮੁੰਡੇ ਦੇ ਅਤੀਤ ਬਾਰੇ, ਕਿਸ ਤਰ੍ਹਾਂ ਉਹ ਆਪਣੇ ਆਸਰੇ ਬਿਰਖ ਬਣ ਗਿਆ ਸੀ ਤੇ ਇਸ ਕਾਰਨ ਉਸਨੂੰ ਮਨ ਹੀ ਮਨ 'ਚ ਪਿਆਰ ਵੀ ਕਰਦੀ ਸੀ ਤੇ ਉਸਦੇ ਘਰ ਦੇ ਵੀ ਮੁੰਡੇ ਦੀ ਸਾਫ਼ ਬਿਰਤੀ ਦੇ ਕਾਇਲ ਸਨ ਤੇ ਉਹ ਸਾਰੀਆਂ ਗੱਲਾਂ ਨਿੱਠ ਕਰਕੇ ਮੁੰਡੇ ਨੂੰ ਕੁੜੀ ਦੇਣ ਵਾਸਤੇ ਤਿਆਰ ਹੋ ਗਏ ਸਨ। ਦੂਸਰੇ ਦਿਨ ਕਿਸੇ ਗੁੱਝੀ ਸਾਜ਼ਿਸ਼ ਅਧੀਨ ਕੰਮ ਵਾਲੀ ਹਟਾ ਦਿੱਤੀ ਗਈ, ਚੌਂਕੇ ਚੜ੍ਹਾਤੀ। ਨਵੀਂ ਦੁਲਹਨ ਦੀ ਦੋ ਦਿਨਾਂ 'ਚ ਗਾੜ੍ਹੀ ਚੜ੍ਹੀ ਮਹਿੰਦੀ ਉੱਡ-ਪੁੱਡ ਗਈ, ਜਿਸ ਮਹਿੰਦੀ ਨੂੰ ਦੇਖ ਕੇ ਸਾਰੇ ਕਹਿੰਦੇ ਸਨ, ਅੜੀਏ ਤੇਰੀ ਸੱਸ ਤੈਨੂੰ ਬਹੁਤਾ ਪਿਆਰ ਕਰੇਗੀ, ਤੇ ਉਹ ਸਾਰਾ ਇੱਕ ਲੱਤ 'ਤੇ ਕੰਮ ਕਰਦੀ ਰਹਿੰਦੀ। ਆਪਣੇ ਪਤੀ 'ਤੇ ਉਜ਼ਰ ਨਾ ਕਰਦੀ, ਜਿਵੇਂ ਉਹ ਜਾਣਦੀ ਸੀ ਕਿ ਪਰਮਾਤਮਾ ਨੇ ਉਸਨੂੰ ਸਿਰਫ਼ ਆਪਣੇ ਪਤੀ ਦੇ ਖਾਲੀ ਜੀਵਨ ਨੂੰ ਭਰਨ ਲਈ ਭੇਜਿਆ। ਉਹ ਨੌਕਰੀ ਕਰਦੀ ਸੀ ਪ੍ਰਾਈਵੇਟ। ਉਸਨੇ ਸਕੂਲ ਜਾਣਾ ਸ਼ੁਰੂ ਕਰ ਦਿੱਤਾ। ਸਕੂਲ ਜਾਣ ਤੋਂ ਪਹਿਲਾਂ ਸਾਰਾ ਘਰ ਦਾ ਕੰਮ ਕਰਦੀ, ਪਰ ਆਪਣੇ ਲਈ ਦੋ ਰੋਟੀਆਂ ਨਾਲ ਲਿਜਾਣ ਤੋਂ ਡਰਦੀ। ਦੋ ਕੁ ਦਿਨ ਹੋਏ ਉਸਦਾ ਘਰਵਾਲਾ ਉਸਦੇ ਸਕੂਲ ਉਸਨੂੰ ਛੁੱਟੀ ਕਰਾ ਕੇ ਬਾਜ਼ਾਰ ਲੈ ਕੇ ਜਾਣ ਦੇ ਇਰਾਦੇ ਨਾਲ ਆ ਗਿਆ, ਤਾਂ ਕਿ ਕੁਝ ਕਰ ਖਾਣ-ਪੀਣ ਦੇ ਸੂਟ ਲੈ ਕੇ ਦੇਵੇ।
ਉੱਥੇ ਉਸਦਾ ਮੇਲ ਉਸਦੇ ਸਹੁਰੇ ਨਾਲ ਹੋ ਗਿਆ, ਜੋ ਆਪਣੀ ਕੁੜੀ ਲਈ ਰੋਟੀ ਲੈ ਕੇ ਆਇਆ ਸੀ। ਮੁੰਡਾ ਆਪਣੀਆਂ ਨਜ਼ਰਾਂ 'ਚ ਜਿਵੇਂ ਦੋਸ਼ੀ ਹੋ ਗਿਆ ਹੋਵੇ। ਉਹ ਘਰ ਜਾ ਕੇ ਫੁੱਟ-ਫੁੱਟ ਕੇ ਰੋਇਆ ਤੇ ਗਿਲਾ ਕੀਤਾ, ਉਸਨੂੰ ਪਤਾ ਕਿਉਂ ਨਹੀਂ ਲੱਗਿਆ, ਉਸਦੀ ਔਰਤ ਲਈ ਘਰ 'ਚ ਰੋਟੀ ਹੀ ਨਹੀਂ। ਉਸਨੇ ਕਿਹਾ, ਰਾਤ ਤੋਂ ਹੀ ਆਪਣੀ ਰੋਟੀ ਅਲੱਗ ਹੋਵੇਗੀ, ਪਰ ਦੁਲਹਨ ਨੇ ਰੋਕਤਾ ਵਾਸਤਾ ਪਾ ਕੇ। ਅਗਲੀ ਸਵੇਰ ਉਹ ਆਪ ਰਸੋਈ 'ਚ ਚਲਾ ਗਿਆ ਤੇ ਉੱਚੀ ਆਵਾਜ਼ 'ਚ ਕਹਿੰਦਾ, ਆਪਣਾ ਡੱਬਾ ਰੋਟੀ ਲਈ ਪੈਕ ਕਰ, ਇੱਥੇ ਇਹ ਨਹੀਂ ਪਤਾ ਕਿਸੇ ਨੂੰ, ਪੇਟ ਹਰ ਇੱਕ ਨੂੰ ਲੱਗਾ ਹੁੰਦਾ। ਘਰ 'ਚ ਸੁਸਰੀ ਛਾ ਗਈ। ਸ਼ੇਰ ਦੀ ਗਰਗਾਹਟ ਨਾਲ ਗਿੱਦੜ ਬਿਲਾਂ 'ਚ ਲੁਕ ਗਏ। ਅਗਲੇ ਦਿਨ ਦੁਲਹਨ ਦੇ ਕਿਸੇ ਰਿਸ਼ਤੇਦਾਰ ਦਾ ਵਿਆਹ ਸੀ। ਉਹ ਦੋਵੇਂ ਜਾਣ ਲਈ ਤਿਆਰ ਹੋਏ, ਬਾਹਰ ਨਿਕਲਣ ਹੀ ਲੱਗੇ ਸਨ ਕਿ ਮਾਂ ਨੂੰ ਫਿਰ ਦੰਦਲ ਪੈ ਗਈ ਤੇ ਉਹ ਨਾ ਜਾ ਸਕੇ। ਜਿਵੇਂ ਦੰਦਲ ਨੇ ਫਿਕਸ ਕਰ ਲਿਆ ਸੀ, ਉਸਨੇ ਉਦੋਂ ਹੀ ਆਉਣਾ ਸੀ ਜਦੋਂ ਉਹਨਾਂ ਬਾਹਰ ਜਾਣਾ ਹੁੰਦਾ ਸੀ। ਲੜਕੇ ਨੇ ਪਿਓ ਨਾਲ ਗੱਲ ਕਰਨੀ ਚਾਹੀ, ਪਰ ਪਿਓ ਤੇ ਅੱਗੇ ਦੁਖੀ ਸੀ। ਦੁਲਹਨ ਦੇ ਘਰਦਿਆਂ ਨੇ ਸਕੂਟਰ ਨਹੀਂ ਸੀ ਦਿੱਤਾ ਉਸਨੂੰ ਤੇ ਇੰਜ ਲੱਗਦਾ ਘਰ ਦੇ ਚੁਬਾਰੇ ਦੀ ਇੱਟ ਮੋਰੀ 'ਤੇ ਲਾ ਤੀ ਉਸਨੇ। ਉਹ ਤੇ ਤਪਿਆ ਬੈਠਾ ਸੀ ਆਪਣੇ ਆਪ 'ਤੇ, ਚੰਗਾ ਭਲਾ ਮੁੰਡਾ ਬਾਹਰ ਰਹਿੰਦਾ ਸੀ, ਐਵੇਂ ਘਰ ਵਾੜ ਲਿਆ। ਇਸ ਦੋ ਕਮਰਿਆਂ ਦੇ ਛੇ ਹਜ਼ਾਰ ਕਿਰਾਇਆ ਆਉਂਦਾ ਸੀ, ਉਹ ਮਰ ਗਿਆ। ਉਹ ਤੇ ਚਾਹੁੰਦਾ ਸੀ ਕਿ ਕਿਸੇ ਤਰ੍ਹਾਂ ਉਹ ਨਿਕਲ ਜਾਣ ਦੋਵੇਂ ਜਣੇ ਤੇ ਦੋਵੇਂ ਦੇ ਕਈ ਕਈ ਕਮਰੇ ਕਿਰਾਏ 'ਤੇ ਦੇਵੇ। ਉਹ ਮੌਕੇ ਦੀ ਤਲਾਸ਼ 'ਚ ਸੀ। ਅਗਲੇ ਦਿਨ ਸਵੇਰੇ-ਸਵੇਰੇ ਉਸਦੀ ਮਾਂ ਦੁਲਹਨ ਦੇ ਸਕੂਲ ਜਾਣ ਤੋਂ ਬਾਅਦ, ਜਦੋਂ ਉਹ ਦਫ਼ਤਰ ਜਾਣ ਹੀ ਵਾਲਾ ਸੀ, ਪਿਓ ਨਾਲ ਨਾਲ ਲੈ ਕੇ ਕਮਰੇ 'ਚ ਆਈ ਤੇ ਕਹਿਣ ਲੱਗੀ, ਤੇਰੀ ਜਨਾਨੀ ਨੇ ਮੇਰੇ ਟੌਪਸ ਚੁੱਕ ਲਏ ਸੋਨੇ ਦੇ। ਉਸਨੂੰ ਭਰੋਸਾ ਸੀ ਆਪਣੇ ਸ਼ਰੀਕੇ ਹਯਾਤ 'ਤੇ, ਪਰ ਉਹਨੇ ਦੋਨੇ ਜਣੇ ਕਿੱਥੇ ਸੁਣਦੇ ਸਨ ਉਸਦੀ ਰੱਬ ਦੀ ਕਰਨੀ। ਉਸਦੀ ਕਹਿੰਦੀ ਭੂਆ ਕੱਲ੍ਹ ਜਦੋਂ ਭਤੀਜੀ ਆ ਗਈ, ਕਹਿੰਦੀ ਭੂਆ ਕੱਲ੍ਹ ਜਦੋਂ ਆਈ ਸੀ ਤੁਹਾਡੇ ਟੌਪਸ ਵੈਸੇ ਹੀ ਪਾ ਕੇ ਦੇਖ ਰਹੀ ਸੀ, ਲਾਹੁਣਾ ਭੁੱਲ ਗਈ। ਨਾਲ ਹੀ ਚਲੇ ਗਏ, ਸਾਂਭ ਲਓ। ਲੜਕੇ ਨੇ ਗਹਿਰੀ ਨਜ਼ਰਾਂ ਨਾਲ ਆਪਣੇ ਮਾਂ-ਪਿਓ ਵੱਲ ਵੇਖਿਆ। ਉਹ ਨੀਵੀਂ ਪਾਈ ਉਸਦੇ ਕਮਰੇ 'ਚੋਂ ਬਾਹਰ ਤੁਰ ਪਏ। ਉਹ ਕਹਿੰਦਾ, ਨਾ ਅਸੀਂ ਤੁਹਾਡੇ ਕਮਰੇ 'ਚ ਆਵਾਂਗੇ ਤੇ ਨਾ ਤੁਸੀਂ ਆਉਣਾ। ਰੋਟੀ ਅਸੀਂ ਆਪਣੀ ਆਪੇ ਪਕਾ ਲਵਾਂਗੇ। ਤੇ ਇੰਜ ਐਲਾਨ ਹੋ ਗਿਆ ਅਲੱਗ-ਅਲੱਗ ਹੋਣ ਦਾ। ਉਸਦਾ ਘਰਵਾਲਾ ਸ਼ਾਮ ਨੌਕਰੀ ਤੋਂ ਆਉਂਦਾ, ਆਉਂਦੇ ਹੀ ਘਰ ਦੇ ਮੇਨ ਗੇਟ ਨੂੰ ਤਾਲਾ ਲੱਗ ਜਾਂਦਾ। ਦੋਨੋਂ ਕੈਦ ਹੋ ਜਾਂਦੇ, ਚਾਬੀ ਤੀਕ ਨਾ ਦਿੱਤੀ ਜਾਂਦੀ, ਕਿਤੇ ਉਹ ਦੋਨੇ ਇਕੱਠੇ ਬਾਹਰ ਨਾ ਚਲੇ ਜਾਣ ਤੇ ਦੋ ਪਲ ਚੈਨ ਨਾ ਲੈ ਲੈਣ। ਭਾਵੇਂ ਉਹ ਅਲੱਗ ਹੋ ਗਏ ਸਨ, ਪਰ ਘਰ ਦੇ ਮਾਲਕ ਉਹ ਹਨ, ਇਹ ਜਤਾਉਣਾ ਕਿਵੇਂ ਭੁੱਲ ਜਾਂਦੇ। ਮੁੰਡਾ ਆਪਣੇ ਦਾਦੇ ਕੋਲ ਗਿਆ, ਹੱਥ ਜੋੜੇ, ਪਹਿਲਾਂ ਵਾਂਗ ਆਪਣੇ ਕੋਲ ਰੱਖ ਲਵੋ। ਪਰ ਦਾਦੇ ਨੇ ਬੇਬਸੀ ਜਤਾਈ, ਤੇਰੀ ਚਾਚੀ ਕਲੇਸ਼ ਪਾਏਗੀ, ਅਸੀਂ ਜਿਹੜਾ ਥੋੜ੍ਹਾ ਜਿਹਾ ਜੀਣਾ ਉਹ ਨਰਕ ਬਣ ਜਾਏਗਾ, ਸਿਆਣਾ ਬਣ, ਜਰੀ ਜਾ, ਘਰੋਂ ਬਾਹਰ ਨਹੀਂ ਨਿਕਲਣਾ। ਉਹ ਤੇ ਅੱਗੇ ਇਹੀ ਚਾਹੁੰਦੇ ਨੇ। ਜਦ ਆਪਣਾ ਘਰ ਬਣ ਗਿਆ ਬੇਸ਼ੱਕ ਚਲਿਆ ਜਾਈਂ, ਕਿਰਾਏ 'ਤੇ ਧੱਕੇ ਖਾਣੇ ਠੀਕ ਨਹੀਂ। ਦੁਲਹਨ ਦੇ ਸੱਸ ਸਹੁਰੇ ਭਾਵੇਂ ਸਿੱਧਾ ਕੁਝ ਨਾ ਕਹਿੰਦੇ, ਪਰ ਕੋਈ ਕਸਰ ਵੀ ਨਾ ਛੱਡਦੇ। ਉਹ ਬਾਹਰ ਰਸੋਈ 'ਚ ਕੰਮ ਕਰ ਰਹੀ ਹੁੰਦੀ, ਉਹ ਆਪਣੇ ਦਰਵਾਜ਼ੇ ਤੜਾਕ-ਤੜਾਕ ਮਾਰਦੇ ਰਹਿੰਦੇ। ਉੱਪਰ ਸੱਸ ਸਹੁਰੇ ਨੇ ਦੋ ਕਮਰੇ ਪਾ ਲਏ ਤੇ ਛੜੇ ਮੁੰਡਿਆਂ ਨੂੰ ਕਿਰਾਏ ਦੇ ਦਿੱਤੇ। ਦੁਲਹਨ ਦੇ ਘਰ ਵਾਲੇ ਨੇ ਉਜ਼ਰ ਕੀਤਾ ਤਾਂ ਕਹਿੰਦੇ, ਤੂੰ ਮਾਮਾ ਲੱਗਦਾ, ਬਹੁਤੀ ਤਕਲੀਫ਼ ਹੈ ਤਾਂ ਚਲੇ ਜਾਓ। ਦੁਲਹਨ ਦਾ ਘਰ ਵਾਲਾ ਚੁੱਪ ਕਰ ਗਿਆ। ਉਹ ਨਾ ਕਿਰਾਏ 'ਤੇ ਜਾਣਾ ਚਾਹੁੰਦਾ ਸੀ ਤੇ ਨਾ ਆਪਣੀ ਟੂਰਿੰਗ ਜੌਬ ਕਰਕੇ ਨਾ ਪਿੱਛੇ ਇਕੱਲਾ ਛੱਡਣਾ ਚਾਹੁੰਦਾ ਸੀ।
ਅਖੀਰ ਚੁੱਪਚਾਪ ਉਸਨੇ ਲੋਕਲ ਜੌਬ ਲੱਭ ਲਈ, ਨੌਕਰੀ ਛੱਡ ਦਿੱਤੀ ਤੇ ਘਰ 'ਚ ਰਹਿ ਕੇ ਪੜ੍ਹਾਉਣ ਲੱਗ ਪਿਆ। ਦੁਲਹਨ ਅੰਦਰੋਂ ਅੰਦਰ ਜਾਣ ਗਈ ਸੀ, ਪਰ ਉਸਦੇ ਪਿਓ ਨੂੰ ਪਤਾ ਨਹੀਂ ਕੀ ਦੁਸ਼ਮਣੀ ਸੀ, ਜਦੋਂ ਬੱਚੇ ਪੜ੍ਹਨ ਆਉਣੇ ਉਸ ਟੀ ਵੀ ਉੱਚਾ ਕਰ ਦੇਣਾ। ਆਖਿਰ ਘਰ 'ਚ ਪੜ੍ਹਾਉਣਾ ਬੰਦ ਕਰਨਾ ਪਿਆ। ਅੱਤ ਦਾ ਅੱਤ ਹੁੰਦਾ ਏ, ਉਹ ਛੜੇ ਕਿਰਾਏਦਾਰ ਕਾਰ ਚੋਰ ਨਿਕਲੇ। ਪੁਲਿਸ ਨੇ ਰੇਡ ਮਾਰੀ ਤੇ ਉਹ ਭੱਜ ਗਏ। ਪੁਲਿਸ ਪਿਓ ਨੂੰ ਫੜ ਕੇ ਲੈ ਗਈ। ਅਖੀਰ ਮੁੰਡੇ ਨੇ ਛੁਡਾਇਆ। ਕਈ ਮਹੀਨੇ ਉੱਪਰਲਾ ਪ੍ਰੋਸ਼ਨ ਪੋਰਸ਼ਨ ਸੀਲ ਪਿਆ ਰਿਹਾ। ਅਖੀਰ ਪਿਓ ਕਹਿੰਦਾ, ਜੇ ਵਾਕਫ਼ੀਅਤ ਹੈ ਤਾਂ ਖੁਲ੍ਹਵਾ ਕੇ ਆਪ ਹੀ ਵਰਤ ਲੈ। ਤੇ ਥੋੜ੍ਹੀ ਤਰੱਦਦ ਤੋਂ ਬਾਅਦ ਕੁਝ ਪੈਸਾ ਖਰਚ ਕਰਕੇ ਪ੍ਰਮੋਸ਼ਨ ਖੁਲ੍ਹਵਾ ਪੋਰਸ਼ਨ ਖੁਲ੍ਹਾ ਲਿਆ। ਦੁਲਹਨ ਦੀ ਸਰਕਾਰੀ ਨੌਕਰੀ ਲੱਗ ਗਈ, ਬੇਟੀ ਹੋਣ ਵਾਲੀ ਸੀ, ਕੋਈ ਉਸਦੇ ਨੇੜੇ ਨਾ ਆਇਆ। ਪੇਕਿਆਂ ਦੇ ਸਿਰ 'ਤੇ ਸਾਰਾ ਕੰਮ ਸਿਰੇ ਚੜ੍ਹਿਆ, ਉਹ ਮਾਂ ਬਣ ਗਈ। ਫਿਰ ਇੱਕ ਬੇਟਾ। ਉਹਨਾਂ ਦੀ ਪਾਲਣਾ ਲਈ ਸੰਘਰਸ਼ ਤੇ ਉਸਦੀ ਜ਼ਿੰਦਗੀ ਫੈਲਣ ਲੱਗੀ ਤੇ ਉਹ ਸੱਸ ਸਹੁਰਾ ਹੌਲੀ-ਹੌਲੀ ਸੁੰਗੜਨ ਲੱਗੇ ਦੋ ਕਮਰਿਆਂ 'ਚ। ਹੁਣ ਉਸਦੇ ਦੋਨੋਂ ਸੱਸ ਸਹੁਰਾ ਬਜ਼ੁਰਗ ਹੋ ਗਏ ਨੇ। ਉਹਨਾਂ ਆਪਣੀ ਰੋਟੀ ਬਣਾਉਣ ਲਈ ਇੱਕ ਨੌਕਰਾਣੀ ਰੱਖੀ ਤੇ ਦੋਵੇਂ ਜਾਣੇ ਉਸਦੀ ਉਡੀਕ ਕਰਨ ਲੱਗ ਗਏ, ਕਦੋਂ ਆਵੇ ਤੇ ਫੁਲਕੇ ਪਕਾਵੇ। ਢਲ ਚੁੱਕੀ ਦੁਲਹਨ ਦਾ ਦਿਲ ਕੀਤਾ ਕਿ ਉਹ ਜਾਵੇ ਤੇ ਰੋਟੀ ਪਕਾ ਦੇਵੇ, ਪਰ ਅਤੀਤ ਦੀਆਂ ਸੈਂਕੜੇ ਘਟਨਾਵਾਂ ਨੇ ਉਸਦੇ ਪੈਰੀਂ ਬੇੜੀਆਂ ਪਾ ਦਿੱਤੀਆਂ। ਉਸਨੂੰ ਯਾਦ ਆਇਆ, ਨਵੀਂ ਵਿਆਹੀ ਉਹ ਜਦ ਪੁੱਛਦੀ ਰੋਟੀ ਪਕਾਵਾਂ ਤੇ ਕਹਿੰਦੇ ਅਜੇ ਨਹੀਂ। ਤੇ ਜਿਉਂ ਹੀ ਉਸ ਕੋਈ ਕੰਮ ਕਰਨਾ ਸ਼ੁਰੂ ਕਰਨਾ, ਰਸੋਈ 'ਚ ਜਾ ਕੇ ਰੌਲਾ ਪੈਣ ਲੱਗ ਪੈਣਾ, ਸਾਡੇ ਕਰਮਾਂ 'ਚ ਕੋਈ ਸੁੱਖ ਹੀ ਨਹੀਂ ਲਿਖਿਆ। ਇੱਕ ਦਿਨ ਉਹ ਆਪਣੇ ਘਰ ਵਾਲੇ ਨਾਲ ਗੁਰਦੁਆਰੇ ਚਲੇ ਗਏ ਤੇ ਉਸਦੇ ਸਹੁਰੇ ਨੇ ਕਲੇਸ਼ ਪਾ ਦਿੱਤਾ, ਤੈਨੂੰ ਪਤਾ ਨਹੀਂ ਅਸੀਂ ਰੋਟੀ ਖਾਣੀ ਹੁੰਦੀ ਹੈ ਤੇ ਤੁਹਾਡੀਆਂ ਸ਼ਹਿਰਾਂ ਨਹੀਂ ਮੁੱਕਦੀਆਂ। ਨੂੰਹ ਤੋਂ ਰੋਟੀ ਲਈ ਇੰਤਜ਼ਾਰ ਗਵਾਰਾ ਨਹੀਂ ਸੀ, ਪਰ ਅੱਜ ਨੌਕਰਾਣੀ ਦੀ ਮਰਜ਼ੀ ਸੀ, ਜਦੋਂ ਮਰਜ਼ੀ ਆਏ। ਕੋਈ ਅੱਜ ਉਸਦੇ ਸੱਸ ਸਹੁਰੇ ਨੂੰ ਮਿਲਣ ਆਇਆ ਸੀ ਤੇ ਦੋਵੇਂ ਜਾਣੇ ਉੱਚੀ ਉੱਚੀ ਸੁਣਾ ਕੇ ਕਹਿਣ ਲੱਗੇ, ਅੱਜ ਕੱਲ੍ਹ ਦੇ ਬੱਚੇ ਪੁੱਛਦੇ ਕਿੱਥੇ, ਕਲਯੁੱਗ ਆ ਗਿਆ। ਪਤਾ ਲੈਣ ਵਾਲੀ ਔਰਤ ਕਹਿੰਦੀ, ਬੱਚਿਆਂ ਨੂੰ ਤੇ ਅੱਜ ਕੱਲ੍ਹ ਮਾਂ ਪਿਓ ਲਈ ਰੋਟੀ ਵੀ ਨਹੀਂ ਜੁੜਦੀ। ਦੁਲਹਨ ਅੰਦਰ ਸੁਣ ਕੇ ਮਨ ਹੀ ਮਨ 'ਚ ਰੋ ਰਹੀ ਸੀ ਕਿ ਬਜ਼ੁਰਗ ਹੋਣ ਨਾਲ ਕੀ ਉਹਨਾਂ ਦੀਆਂ ਸਾਰੀਆਂ ਵਧੀਕੀਆਂ ਮੁਆਫ਼ ਹੋ ਗਈਆਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸੋ।